ਕੀ ਹਾਲ ਨੇ ਅਮਨ?
ਵਧੀਆ ਭਾਜੀ, ਵਧੀਆ, ਕਾਇਮ ਹੋ?
ਕਿਵੇਂ ਉਰੇ ਕਿਵੇਂ?
ਉਹ ਯਾਰ ਆਪਣੇ ਰਿਸ਼ਤੇਦਾਰ ਜੇ ਸੀਗੇ।
ਅੱਛਾ।
ਤੇ ਉਹ ਬਲੱਡ ਨਹੀਂ ਮਿਲ ਰਿਹਾ ਯਾਰ, ਅੰਦਰੋਂ ਜਵਾਬ ਦਿੱਤਾ ਉਹਨਾਂ ਨੇ।
ਅੱਛਾ।
ਜੇ ਕੋਈ ਤੁਹਾਡਾ ਜਾਣ ਪਛਾਣ ਚ ਹੈਗਾ ਯਾਰ, ਕਰਾ ਦਿਓ ਯਾਰ ਭਰਾ, ਬਹੁਤ ਔਖਾ ਹੋਇਆ ਪਿਆ ਯਾਰ, ਮਿਲ ਹੀ ਨਹੀਂ ਰਿਹਾ।
ਆਪਣੇ ਕੋਲ ਹੈਗਾ ਸੰਸਥਾ ਵਾਲਾ, ਮੈਂ ਪੁੱਛਦਾ। ਮੈਂ ਹੁਣੀ ਪੁੱਛਦਾ, ਬਲੱਡ ਦੀ ਕੀ ਲੋੜ, ਆਪਾਂ ਹੁਣੀ ਕਰ ਦਾਂਗੇ ਇੰਤਜ਼ਾਮ।
ਬਸ ਕਰੋ ਆਪਣਾ ਭਾਈ ਹੱਲ।
ਖਾਸਾ ਘੱਟ ਹੈ?
ਬਸ ਅਰਜੈਂਟ ਹੀ ਹੈ, ਐਮਰਜੈਂਸੀ ਹੈ ਭਾਈ।
ਆਹ ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ, ਆਜ਼ਾਦ ਬਲੱਡ ਬੈਂਕ ਤੋਂ ਗੱਲ ਕਰ ਰਹੇ ਹਾਂ ਜੀ।
ਉਹ ਹਾਂਜੀ ਵੀਰੇ, ਹਰਜੀਤ ਬੋਲਦਾ ਸੀ। ਹਾਂਜੀ ਵੀਰੇ, ਇੱਕ ਨਾ ਸਰਕਾਰੀ ਹਸਪਤਾਲ ਚਾਹੀਦਾ ਸੀ ਬਲੱਡ।
ਕਿਹੜੇ ਗਰੁੱਪ ਦੀ ਲੋੜ ਹੈ ਜੀ?
ਏ ਪੋਜ਼ਿਟਿਵ ਜੀ। ਹਾਂਜੀ।
ਤੁਸੀਂ ਦਿੱਤਾ ਜੀ ਆਪ?
ਮੈਂ ਵੀਰੇ ਦੇ ਤਾਂ ਦਿੰਦਾ, ਪਰ ਮੈਂ ਬਾਹਰ ਸੀਗਾ ਜੀ। ਨਹੀਂ, ਮੈਂ ਕਢਾ ਦਿੰਦਾ ਜੀ, ਮੈਂ ਬਾਹਰ ਆ ਜੀ। ਮੈਂ ਕੱਲ੍ਹ ਆਉਣਾ ਜੀ, ਨਹੀਂ ਤਾਂ ਮੈਂ ਕਰਾਈ ਦਿੰਦਾ। ਉਹ ਐਮਰਜੈਂਸੀ ਹੈ ਥੋੜ੍ਹਾ ਜਿਹਾ, ਕਰਾ ਦਿਓ ਜੀ ਅਰੇਂਜ। ਅੱਛਾ, ਕਿੰਨੀ ਕੁ ਦੇਰ ਤੱਕ ਦੱਸੋਗੇ? ਠੀਕ ਹੈ ਬਾਈ, ਉੱਥੇ ਖੜ੍ਹੇ ਨੇ ਜੀ, ਪਰ ਥੋੜ੍ਹਾ ਜ਼ਿਆਦਾ ਐਮਰਜੈਂਸੀ ਹੈ, ਉਹਨਾਂ ਦਾ ਐਕਸੀਡੈਂਟ ਕੇਸ ਹੈ। ਠੀਕ ਹੈ ਵੀਰੇ, ਓਕੇ। ਉਹ ਕਰਦੇ ਨੇ।
ਆਹ ਦੇਖ ਲਓ ਯਾਰ ਲੋਕਾਂ ਦਾ ਹਾਲ, ਜਦੋਂ ਬਲੱਡ ਦੀ ਲੋੜ ਪੈਂਦੀ ਹੈ ਸੰਸਥਾਵਾਂ ਨੂੰ ਫੋਨ ਮਾਰ ਦਿੰਦੇ ਨੇ, ਆਪ ਨਹੀਂ ਦਿੰਦੇ ਹੈਗੇ। ਬੰਦਾ ਆਪ ਕਹਿ ਰਿਹਾ ਵੀ ਮੈਂ ਬਾਹਰ ਹਾਂ, ਮਨ ਕਰੇ ਆਪ ਉੱਥੇ ਹੀ ਬੈਠਾ ਹੋਵੇ।
ਲੈ, ਆ ਹੀ ਗਿਆ ਬਾਈ ਫੋਨ। ਹੈਲੋ, ਹਾਂਜੀ ਵੀਰੇ, ਉਹ ਹਸਪਤਾਲ ਹੀ ਖੜ੍ਹੇ ਨੇ ਜੀ। ਹਾਂਜੀ, ਅੱਛਾ, ਬਲੱਡ ਬੈਂਕ ਜਾ ਕੇ ਗੱਲ ਕਰਾਉਣ। ਠੀਕ ਹੈ ਜੀ, ਮੈਂ ਕਹਿਣਾ। ਠੀਕ ਹੈ। ਹਾਲ ਦੇਖ ਲੈ ਵੀਰੇ ਯਾਰ, ਸਰਕਾਰੀ ਹਸਪਤਾਲਾਂ ਦਾ ਦੇਖ ਲੈ, ਬੰਦਾ ਮਰ ਰਿਹਾ ਹੈ, ਖੂਨ ਦੇ ਕੇ ਰਾਜੀ ਨਹੀਂ ਹੈਗੇ।
ਉਹ ਹੋਰ ਭਰਾਵਾ, ਬੁਰਾ ਹਾਲ ਹੋਇਆ ਪਿਆ, ਗਰਮੀ ਉੱਤੋਂ ਉਨੀ ਗਰਮੀ ਆ, ਉਹ ਬਸ ਸਰਕਾਰਾਂ ਦਾ ਬੁਰਾ ਹਾਲ ਹੈ।
ਉਹ ਇੰਨੇ ਦਾਅਵੇ ਵਾਅਦੇ ਦਾ ਕੀ ਹਾਲ ਹੈ ਦੱਸ, ਇੱਕ ਖੂਨ ਨਹੀਂ ਦੇ ਸਕਦੇ, ਬੰਦਾ ਮਰ ਰਿਹਾ।
ਉਹ ਹੋਰ ਭਰਾ, ਜਿੰਨੀਆਂ ਮਰਜ਼ੀ ਸਿਫਾਰਸ਼ਾਂ ਪਾ ਲਾ, ਕੋਈ ਕੰਮ ਦਾ ਨਹੀਂ ਹੈਗਾ।
ਹੋਰ ਯਾਰ, ਸੁਣ ਕੇ ਰਾਜੀ ਨਹੀਂ ਬੰਦਾ, ਉਹ ਸੁਣ ਕੇ ਰਾਜੀ ਨਹੀਂ, ਜਿੰਨੇ ਮਰਜ਼ੀ ਵਾਅਦੇ ਬਾਤ ਕਰੀ ਜਾਓ।
ਉਹ ਕਿਵੇਂ ਭਰਾਵੋ, ਕਦੋਂ ਦੇ ਦੇਖੀ ਜਾਂਦਾ, ਸਰਕਾਰ ਨੂੰ ਗਾਲਾਂ ਕੱਢੀ
ਯਾਰ, ਬੰਦਾ ਮਰ ਰਿਹਾ ਵੀਰੇ ਯਾਰ ਸਾਡਾ, ਦੇਖ ਲੈ, ਇਹ ਖੂਨ ਨਹੀਂ ਦੇ ਕੇ ਯਾਰ, 100 ਨਖਰੇ ਇਹਨਾਂ ਦੇ।
ਬਲੱਡ ਨਹੀਂ ਮਿਲ ਰਿਹਾ?
ਹੋਰ ਯਾਰ, ਅਸੀਂ ਬਲੱਡ ਬੈਂਕ ਦੋ ਵਾਰ ਜਾਏ, ਇੰਨੀਆਂ ਸਿਫਾਰਸ਼ਾਂ ਪਵਾ ਦੇ, ਕੋਈ ਸੁਣ ਕੇ ਰਾਜੀ ਨਹੀਂ ਯਾਰ।
ਤੇ ਤੁਸੀਂ ਉੱਥੇ ਦਿੱਤਾ ਬਲੱਡ ਆਪਦਾ?
ਬਾਈ, ਮੈਂ ਤਾਂ ਕਦੇ ਦਿੱਤਾ ਨਹੀਂ ਯਾਰ।
ਦਿੱਤਾ ਨਹੀਂ?
ਨਾ ਯਾਰ।
ਤੂੰ ਦੇ ਆਉਂਦਾ ਭਰਾਵਾ, ਸਿਹਤ ਤਾਂ ਦੇਖ।
ਮੈਂ ਤਾਂ ਆਪ ਨਹੀਂ ਕਦੇ ਦਿੱਤਾ।
ਹੈਂ?
ਮੈਂ ਵੀ ਨਹੀਂ ਕਦੇ ਭਰਾ ਦਿੱਤਾ।
ਵਾਹ ਉਹ ਤੁਹਾਡੇ, ਤੁਸੀਂ ਬਲੱਡ ਦਿੱਤਾ ਨਹੀਂ ਤੇ ਲੈਣ ਨੂੰ ਫਿਰਦੇ ਹੋ। ਯਾਰ ਮੈਨੂੰ ਐ ਸਮਝਾਓ, ਬਲੱਡ ਯਾਰ ਦਰਖਤਾਂ ਚੋਂ ਨਿਕਲੂਗਾ, ਹੈ ਨਾ? ਜਾਂ ਬਲੱਡ ਕੋਈ ਆਪਣਾ ਟੂਟੀਆਂ ਚੋਂ ਆਊਗਾ ਯਾਰ? ਜੇ ਬਲੱਡ ਆਪਾਂ ਦੇਵਾਂਗੇ ਤਾਂ ਹੀ ਆਪਾਂ ਨੂੰ ਉਹਦੇ ਵੰਡੇ ਮਿਲੂਗਾ ਨਾ।
ਸਹੀ ਹੈ ਜੀ।
ਕਮਾਲ ਦੀ ਗੱਲ ਆ ਯਾਰ। ਤੇ ਦੂਜੀ ਗੱਲ ਇਹ ਦੋਸਤੋ, ਬਲੱਡ ਦੇਣ ਦੇ ਫਾਇਦੇ ਇਕੱਲੇ ਉਸੇ ਨੂੰ ਨਹੀਂ ਜਿਹਨੂੰ ਆਪਾਂ ਬਲੱਡ ਦੇ ਰਹੇ ਹਾਂ, ਕਮ ਸੇ ਕਮ ਆਪਣਾ ਵੀ 5-7 ਹਜ਼ਾਰ ਦਾ ਫਾਇਦਾ ਹੁੰਦਾ ਹੈ।
5-7 ਹਜ਼ਾਰ ਬਾਈ, ਉਹ ਕਿਵੇਂ?
ਉਹ 5-7 ਹਜ਼ਾਰ ਐਵੇਂ ਬਈ, ਜਦੋਂ ਆਪਾਂ ਕਿਸੇ ਨੂੰ ਬਲੱਡ ਦਿੰਨੇ ਆ ਨਾ, ਤਾਂ ਆਪਣੇ ਸਰੀਰ ਦੇ ਸਾਰੇ ਟੈਸਟ ਹੁੰਦੇ ਨੇ, ਤਾਂ ਜਿਹਦੀ ਮਾਰਕੀਟ 'ਚ ਕੀਮਤ 500 7000 ਹੈ। ਇਹ ਤੂੰ ਮੇਰੇ ਤੇ ਹੀ ਗੱਲ ਲਾ ਲਾ, ਮੈਂ ਪਿਛਲੇ ਹਫਤੇ ਖੂਨ ਦੇਣ ਆਇਆ ਸੀ, ਬਚਾਉਣ ਤਾਂ ਮੈਂ ਕਿਸੇ ਨੂੰ ਆਇਆ ਸੀ, ਪਰ ਜਿਹੜੇ ਟੈਸਟ ਹੋਏ ਨਾ, ਤਾਂ ਘਾਤਕ ਬਿਮਾਰੀ ਦੇ ਥੋੜ੍ਹੇ ਜਿਹੇ ਲੱਛਣ ਆਏ, ਤਾਂ ਮੈਨੂੰ ਇੱਥੋਂ ਕਾਲ ਆਈ, ਤਾਂ ਮੈਂ ਨਾਲ ਦੀ ਨਾਲ ਦਵਾਈ ਸ਼ੁਰੂ ਕੀਤੀ ਤੇ ਹੁਣ ਰਿਪੋਰਟਾਂ ਬਿਲਕੁਲ ਠੀਕ ਨੇ। ਬਈ ਜੇ ਮੈਂ ਲੇਟ ਹੋ ਜਾਂਦਾ ਨਾ, ਜੇ ਮੈਨੂੰ ਇਹ ਚੀਜ਼ ਪਤਾ ਨਾ ਲੱਗਦੀ, ਤਾਂ ਮੈਂ ਬਹੁਤ ਵੱਡੀ ਬਿਮਾਰੀ ਦਾ ਸ਼ਿਕਾਰ ਹੋ ਜਾਣਾ ਸੀ। ਇਸ ਕਰਕੇ ਕਹਿਣਾ ਬਈ, ਖੂਨ ਦੇਣ ਨਾਲ ਇਕੱਲਾ ਉਸੇ ਦਾ ਫਾਇਦਾ ਨਹੀਂ ਜਿਹਨੂੰ ਆਪਾਂ ਖੂਨ ਦੇ ਰਹੇ ਹਾਂ, ਆਪਣਾ ਵੀ ਹੁੰਦਾ ਬਈ। ਠੀਕ ਹੈ ਦੋਸਤੋ।
Thank you ਬਾਈ।
ਗੱਲ ਤਾਂ ਬਾਈ ਬਹੁਤ ਸਹੀ ਕਰ ਗਿਆ, ਸੋਚਣ ਵਾਲੀ ਹੈ ਯਾਰ।
ਬਿਲਕੁਲ ਬਾਈ, ਬਿਲਕੁਲ ਦਿਲ ਤੇ ਲੱਗ ਗਈ ਬਾਈ ਜੀ ਗੱਲ।
ਚੰਗਾ ਬਾਈ।
ਚਲੋ ਜੀ, ਠੀਕ ਹੈ ਜੀ।
ਤੂੰ ਕਿੱਧਰ ਚੱਲਿਆ ਬਾਈ?
ਮੈਂ ਵੀਰੇ ਖੂਨ ਦੇਣ ਚੱਲਿਆ ਜੀ।
ਤੂੰ ਇਕੱਲਾ ਥੋੜਾ ਜਾਏਂਗਾ ਯਾਰ, ਮੈਂ ਵੀ ਨਾਲ ਹੀ ਚੱਲੂ ਤੇਰੇ ਖੂਨ ਦੇਣ। ਚੱਲ ਫਿਰ।
ਚਲੋ ਭਾਜੀ, ਆ ਜਾਓ।